ਅੱਜ ਦੀ ਵੱਡੀ ਖਬਰ ਮੁਲਾਜ਼ਮਾਂ ਨਾਲ ਸੰਬੰਧਿਤ ਹੈ। ਪੁਰਾਣੀ ਪੈਨਸ਼ਨ ਨਹੀਂ ਤਾਂ ਵੋਟ ਨਹੀਂ, ਸਰਕਾਰ ਦੇ ਪੰਨਿਆਂ ਤੋਂ ਕਿਉਂ ਗਾਇਬ ਹੋ ਰਹੇ ਨੇ ਮੁਲਾਜ਼ਮ? ਪੂਰੀ ਖਬਰ ਦੇਖਣ ਦੇ ਲਈ ਬਣੇ ਰਹੋ ਚੈਨਲ ਦੇ ਨਾਲ। ਸ਼ੁਰੂ ਕਰਦੇ ਹਾਂ ਵੱਡੀ ਅਪਡੇਟ। ਲੋਕ ਸਭਾ ਚੋਣਾਂ 2024 ਨੂੰ ਲੈ ਕੇ ਦੇਸ਼ ਭਰ ਵਿੱਚ ਸਿਆਸੀ ਸਰਗਰਮੀਆਂ ਤੇਜ਼ ਹਨ। ਸਿਆਸੀ ਪਾਰਟੀਆਂ ਨੇ ਆਪਣੀ ਪੂਰੀ ਤਾਕਤ ਚੋਣ ਪ੍ਰਚਾਰ ਲਈ ਲਗਾ ਦਿੱਤੀ ਹੈ। ਇਸ ਦੌਰਾਨ ਮੁਲਾਜ਼ਮ ਯੂਨੀਅਨ ਦੇ ਆਗੂਆਂ ਨੇ ਕਿਹਾ ਕਿ ਜੇਕਰ ਸਾਡੀ ਪੈਨਸ਼ਨ ਦਾ ਮੁੱਦਾ ਗੋਲ ਹੈ ਤਾਂ ਉਹਨਾਂ ਦੀਆਂ ਵੋਟਾਂ ਵੀ ਗੋਲ ਹੋ ਜਾਣਗੀਆਂ। ਆਗੂਆਂ ਨੇ ਕਿਹਾ ਕਿ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਸੰਵਿਧਾਨ ਦੇ ਅੰਦਰ ਰਹਿ ਕੇ ਸਾਨੂੰ ਬਿਨਾਂ ਪੁੱਛੇ ਪੈਨਸ਼ਨ ਦਿੱਤੀ। ਸਾਰੀਆਂ ਸਿਆਸੀ ਪਾਰਟੀਆਂ ਦੇ ਮੈਨੀਫੈਸਟੋ ਆਏ, ਪਰ ਬਦਕਿਸਮਤੀ ਨਾਲ ਪੁਰਾਣੀ ਪੈਨਸ਼ਨ ਸਾਡੇ ਕੋਲੋਂ ਖੋਹੀ ਜਾ ਰਹੀ ਹੈ। ਸੱਤਾਧਾਰੀ ਪਾਰਟੀਆਂ ਵਿੱਚ ਪੰਨਾ ਪ੍ਰਧਾਨ ਬਣੇ ਹੋਏ ਹਨ, ਪਰ ਮੁਲਾਜ਼ਮ ਸਰਕਾਰ ਦੇ ਪੰਨਿਆਂ ਤੋਂ ਗਾਇਬ ਹਨ। ਕਰਮਚਾਰੀ ਯੂਨੀਅਨ ਨੇ ਸੋਸ਼ਲ ਮੀਡੀਆ ਤੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਜਿਸ ਦਾ ਹੈਸ਼ਟੈਗ ਹੈ OPS ਸਾਡਾ ਹੱਕ, ਕੋਈ ਪੈਨਸ਼ਨ ਨਹੀਂ। ਉਹਨਾਂ ਕਿਹਾ ਕਿ ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ ਕਰਮਚਾਰੀ ਇੱਕ ਹਨ, ਨੋ ਪੈਨਸ਼ਨ ਨੋ ਵੋਟ। ਨੇਤਾ ਪੈਨਸ਼ਨ ਲੈਣਗੇ, ਪਰ ਦੇਸ਼ ਦੇ ਸੈਨਿਕਾਂ ਨੂੰ ਪੈਨਸ਼ਨ ਨਹੀਂ ਦੇਣਗੇ। ਇਸ ਵਿੱਚ ਕਿੱਥੋਂ ਦਾ ਇਨਸਾਫ ਹੈ? ਜੋ ਸਾਡੇ ਨਾਲ ਗੱਲ ਕਰੇਗਾ, ਅਸੀਂ ਉਸ ਨਾਲ ਗੱਲ ਕਰਾਂਗੇ। ਅਸੀਂ ਕਰਮਚਾਰੀ ਵੀ ਹਾਂ ਅਤੇ ਵੋਟਰ ਵੀ ਹਾਂ। ਇਸ ਵਾਰ ਆਮ ਜਨਤਾ ਕੁਝ ਨਹੀਂ ਬੋਲ ਰਹੀ। ਇਸ਼ਾਰਾ ਸਾਫ਼ ਹੈ, ਸਮਝੋ ਜਨਤਾ ਕੁਝ ਸੋਚ ਰਹੀ ਹੈ, ਕੁਝ ਨਵਾਂ ਹੋਣ ਵਾਲਾ ਹੈ। ਉਹਨਾਂ ਕਿਹਾ ਕਿ ਕੁਝ ਮਹੀਨੇ ਪਹਿਲਾਂ ਦਿੱਲੀ ਵਿੱਚ ਸਾਡੀ ਰੈਲੀ ਹੋਈ ਸੀ, 15 ਲੱਖ ਲੋਕ ਆਏ। ਅਸੀਂ ਆਪਣੇ ਹੱਕਾਂ ਲਈ ਲੜ ਰਹੇ ਹਾਂ। ਇਹ ਇੱਕ ਪੜ੍ਹਿਆ ਲਿਖਿਆ ਬੁੱਧੀਜੀਵੀ ਸਮਾਜ ਹੈ। ਪੁਰਾਣੀ ਪੈਨਸ਼ਨ ਆਰਥਿਕਤਾ ਨੂੰ ਮਜ਼ਬੂਤ ਕਰਦੀ ਹੈ। ਹੌਲੀ-ਹੌਲੀ ਸਾਰੇ ਵਿਭਾਗਾਂ ਦਾ ਨਿੱਜੀਕਰਨ ਕੀਤਾ ਜਾ ਰਿਹਾ ਹੈ, ਜਿਸ ਨੂੰ ਖਤਮ ਕੀਤਾ ਜਾਣਾ ਚਾਹੀਦਾ ਹੈ। ਮੰਤਰੀਆਂ ਅਤੇ ਵਿਧਾਇਕਾਂ ਲਈ ਸਭ ਕੁਝ ਸਰਕਾਰੀ, ਪਰ ਜਨਤਾ ਲਈ ਸਭ ਕੁਝ ਨਿੱਜੀ ਕਿਉਂ? ਮੰਤਰੀ ਅਤੇ ਵਿਧਾਨ ਸਭਾ ਅਤੇ ਪਾਰਲੀਮੈਂਟ ਵਿੱਚ ਹੱਥ ਖੜ੍ਹੇ ਕਰਕੇ ਤਨਖਾਹ ਲੈਂਦੇ ਹਨ। ਉਸ ਸਮੇਂ ਸਾਰੇ ਆਗੂ ਇੱਕ ਹੋ ਜਾਂਦੇ ਹਨ। ਇੱਕ ਪਾਸੇ ਕਿਹਾ ਜਾ ਰਿਹਾ ਹੈ ਕਿ ਭਾਰਤ ਦੁਨੀਆ ਦੀ ਤੀਜੀ ਮਹਾਸ਼ਕਤੀ ਬਣ ਰਿਹਾ ਹੈ ਅਤੇ ਦੂਜੇ ਪਾਸੇ ਕਿਹਾ ਜਾ ਰਿਹਾ ਹੈ ਕਿ ਅਗਨੀਵੀਰ ਲਿਆਂਦਾ ਜਾ ਰਿਹਾ ਹੈ, ਮੁਲਾਜ਼ਮਾਂ ਨੂੰ ਦੇਣ ਲਈ ਪੈਸੇ ਨਹੀਂ ਹਨ। ਇਹ ਸਰਕਾਰ ਦਾ ਦੋਗਲਾ ਰਵੱਈਆ ਹੈ। ਜਦੋਂ ਉਹ ਮੰਤਰੀ ਜਾਂ ਵਿਧਾਇਕ ਬਣਦੇ ਹਨ ਤਾਂ ਨੇਤਾਵਾਂ ਨੂੰ ਬੰਗਲੇ ਚਾਹੀਦੇ ਹਨ, ਡਰਾਈਵਰ, ਸੁਰੱਖਿਆ ਸਟਾਫ ਸਭ ਕੁਝ ਸਰਕਾਰੀ ਹੈ ਅਤੇ ਦੇਸ਼ ਦੇ ਲੋਕਾਂ ਲਈ ਸਭ ਕੁਝ ਨਿੱਜੀ ਕਰ ਦਿੱਤਾ ਜਾਂਦਾ ਹੈ।